ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਅੱਜ ਹਾੜ ਮਹੀਨੇ ਦੀ ਆ ਸੰਗਰਾਂਦ ਤੇ ਸੰਗਰਾਂਦ ਦੀ ਸ਼ੁਰੂਆਤ ਤੇ ਅੱਜ ਮੀਂਹ ਆ ਗਿਆ ਨਿੱਕਾ ਨਿੱਕਾ। ਆਹ ਵੇਖੋ, ਗਰਮੀ ਬੜੀ ਸੀ, ਮੌਸਮ ਠੰਡਾ ਹੋ ਗਿਆ। ਵਾਹ, ਬੱਦਲ ਗੱਜ ਰਹੇ ਨੇ, ਬਿਜਲੀਆਂ ਲਿਸ਼ਕ ਰਹੀਆਂ ਨੇ। ਤੇ ਅੱਜ ਹਾੜ ਦਾ ਪਹਿਲਾ ਦਿਨ ਤੇ ਮੌਸਮ ਬਹੁਤ ਵਧੀਆ ਬਣ ਗਿਆ। ਮਹਾਰਾਜ ਕਿਰਪਾ ਕਰੇ, ਅਗਾਂਹ ਵੀ ਮੌਸਮ ਇਦਾਂ ਦਾ ਹੀ ਰਵੇ, ਕਿਉਂਕਿ ਗਰਮੀ ਬੜੀ ਪਈ ਆ। ਆ ਇੱਕ ਦੋ ਮਹੀਨੇ ਬਹੁਤ ਧੂੜ ਨਿਕਲੀ ਤੇ ਅੱਜ ਮੌਸਮ ਹੋ ਗਿਆ ਵਧੀਆ। ਚਲੋ ਠੀਕ ਆ ਜੀ, ਧੰਨਵਾਦ ਬਹੁਤ ਬਹੁਤ। ਤੇ ਹਾਂਜੀ, ਮੀਂਹ ਪੈ ਰਿਹਾ ਨਿੱਕਾ ਨਿੱਕਾ ਤੇ ਆਪਾਂ ਆਏ ਆ ਜੀ ਜਿੱਥੇ ਬੂਟੇ ਬਾਟੇ ਮਰੇ ਆ ਝੋਨੇ ਦੇ, ਤੇ ਉੱਥੇ ਝੋਨਾ ਲਾਉਣ। ਆਹ ਵੇਖੋ ਪਨੀਰੀ। ਤੇ ਮੌਸਮ ਬਹੁਤ ਵਧੀਆ ਠੰਡਾ ਹੈ। ਮੈਂ ਚੱਲ ਇਹ ਵੀ ਕੰਮ ਕਰ ਲਈਏ ਲੱਗਦੇ ਉੱਥੇ। ਤੇ ਲਓ ਜੀ, ਮੀਂਹ ਅੱਗੇ ਨਾਲੋਂ ਵੱਧ ਗਿਆ ਵਾ। ਸ਼ੁਰੂ 'ਚ ਥੋੜਾ ਸੀ ਤੇ ਬੱਦਲ ਅਜੇ ਵੀ ਗੱਜਦਾ ਏ। ਤੇ ਆਹ ਸਬਜ਼ੀਆਂ ਦੀ ਵੀ ਸੁਣੀ ਗਈ, ਸਾਰੀਆਂ ਚੀਜ਼ਾਂ ਦੀ ਸੁਣੀ ਗਈ, ਮਤਲਬ ਕਿ ਗਰਮੀ ਬਹੁਤ ਜ਼ਿਆਦਾ ਸੀ। ਤੇ ਬੜਾ ਵਧੀਆ ਮੌਸਮ ਬਣ ਗਿਆ ਵਾ। ਤੇ ਅੱਜ ਰੱਬ ਵੀ ਖੁਸ਼ ਹੋਇਆ। ਅੱਜ ਸੰਗਰਾਂਦ, ਹਾੜ ਦੇ ਮਹੀਨੇ ਦੀ ਸੰਗਰਾਂਦ ਸੀ ਤੇ ਬਹੁਤ ਵਧੀਆ ਹੋ ਗਿਆ। ਕਰੋ ਚੈੱਕ, ਰੁੱਖ ਵੀ ਖੁਸ਼ ਹੋ ਗਏ। ਅਜੇ ਚੱਲ ਸੋ ਚੱਲ ਹੀ ਆ, ਵੇਖੋ ਕਦੋਂ ਤੱਕ ਪੈਂਦਾ ਮੀਂਹ। ਵੈਸੇ ਨੈੱਟ ਤੇ ਤਾਂ ਨਹੀਂ ਹੈਗਾ, ਨੈੱਟ ਤੇ ਤਾਂ ਹਨੇਰੀ ਸੀ। ਤੇ ਚਲੋ ਆ ਗਿਆ ਮੀਂਹ, ਵਧੀਆ ਗੱਲ ਆ। ਹਵਾ ਵੀ ਵਗ ਰਹੀ ਨਾਲ ਠੰਡੀ ਠੰਡੀ।